ਹਾਂ ਇਹੋ ਕਿਤੇ ਗਿਆ ਜੀ ਇਹ ਤਾਂ ਕੁਝ ਨਹੀਂ ਕਿਤੇ ਇੱਕ ਤਾਂ ਪਾਸਾ ਇਹਦਾ ਨਹੀਂ ਖੜੀ ਆਉਂਦੀ ਨਹੀਂ ਜਿਹਦਾ ਉੱਤੇ ਖਰਚ ਆਇਆ ਮਹਾਰਾਜ ਉਹ ਕੰਟੀ ਨਹੀਂ ਇਹਦੀ ਜ਼ਮੀਨ ਇਹਦੇ ਬਦਲੇ ਦੇ ਦੇ ਜਿਹਦੇ ਬਸ

ਨੂੰ ਬੁਲਾਉਈ ਤੁਸੀਂ ਸਾਰੇ ਜਣੇ ਸਾਡਾ ਕੀ ਕਸੂਰ ਆ ਇਹਦੇ ਵਿੱਚ ਦੱਸੋਈ ਅਨਪੜ੍ਹ ਬੰਦੇ ਆ ਅਸੀਂ ਗਰੀਬ ਬੰਦੇ ਆ ਸਾਡੇ ਘਰ ਕੀ ਉਟਾਏ ਜਾਂਦੇ ਨੇ ਪੈਸੇ ਦਿੱਤੇ ਨੇ ਪੈਸੇ ਦਿੱਤੇ ਨੇ ਅਸੀਂ ਜਗਾ ਲੈਤੀ ਆਈ ਜਿਹਨੇ ਕਬਜ਼ਾ ਦਵਾਇਆ ਜਮੀਨ ਵੇਚਿਆ ਉਹਨੂੰ ਬੁਲਾਉਈ ਉਰੇ ਬੁਲਾ ਕੇ ਉਹਦੀ ਕਾਰਵਾਈ ਉਧਰ ਕਰਨੀ ਚਾਹੀਦੀ ਉਹਦੀ ਕਾਰਵਾਈ ਕਰਨੀ ਚਾਹੀਦੀ ਅਸੀਂ ਤਾਂ ਮੂਰੇ ਕੱਟ ਮਾਰਦੇ ਕਿਉਂ ਵੇਚ ਕੇ ਗਿਆ ਕਿਉਂ ਜੇ ਸਾਡੇ ਘਰ ਟਾਇਰ ਲਾਣਗੇ ਜੇ ਅਸੀਂ ਵੀ ਸਾਡੇ ਉੱਤੋਂ ਨੀ ਘੋੜੀ ਪਾਉਗੀ ਤੇ ਅਸੀਂ ਕਿੱਥੇ ਜਾਈਏ ਅਸੀਂ ਘਰ ਤਾਂ ਬੰਦੇ ਰਹੇ ਕਿਸ ਤਰ੍ਹਾਂ ਸਾਡੇ ਨਾਮ ਤੇ ਹੋਈਆਂ ਨਹੀਂ ਸਾਰੀਆਂ ਪੱਕੀਆਂ ਗਲੀਆਂ ਪੱਕੀਆਂ ਨਾਲੀਆਂ ਸਭ ਕੁਝ ਬਣਿਆ ਹੋਇਆ ਈ ਸਰਕਾਰੀ ਜਗ੍ਹਾ ਦੇ ਵਿੱਚ ਉਦੋਂ ਉਸ ਟਾਈਮ ਕਿਉਂ ਨਹੀਂ ਹੋ ਰਹੀ ਜਦੋਂ ਪੈਸਾ ਕਰੂ ਨਾ ਵੇਚੀ ਜਦੈ ਘਰ ਦੇ ਤੁਸੀਂ ਜਦੋਂ ਸਰਕਾਰ ਕਹਿੰਦੀ ਵੀ ਕੀ ਉਹ ਉਹ ਕਰੇ ਆ ਜਦੋਂ ਤੁਸੀਂ ਉਹ ਵੇਖਿਆ ਜਦੋਂ ਕੀਤ ਲਾਈ ਆ ਜ ਤੁਸੀਂ ਦੇਖੇ ਹਾਂ ਤੇ ਉਹਦਾ ਵੀ ਗਰੀਬ ਮਾਰ ਗਿਆ ਜੀ ਸਾਹਮਣੇ ਬਗੈ ਤੁਹਾਨੂੰ ਬੈਠਿਆ ਜਾਂਦਾ ਪਤਾ ਨਹੀਂ ਜਦ ਗੰਦੇ ਨਾਲੇ ਕਾ ਕਿੱਥੇ ਸੀਗੀ ਇਹ ਤੇ ਮੇਰੀ ਕਿਉਂ ਬਣਵਾਇ ਕਿਦੀ ਆ ਜੋ ਗੰਦੇ ਨਾਲੇ ਖਾਂ ਹੋਵੇ ਨਾਲੇ ਠਾਤਾ ਰਜਿਸਟਰੀ ਪਟਵਾਰੀ ਨੂੰ ਬੁਲਾ ਸਰਕਾਰ ਕਰਦੀ ਜਾਂ ਤੁਹਾਨੂੰ ਵੇਖੇ ਨੇ ਨਾ ਹਾਂ ਰਜਿਸਟਰੀ ਵਾਲੇ ਬੈਠੇ ਨੇ ਇਹ ਕਦੇ ਉਹ ਤਾਂ ਨਹੀਂ ਹੋਇਆ ਉਹਨੇ ਕਬਜ਼ਾ ਕਰੋ ਬਾਕੀ ਤੇਰਾ ਪਈ ਆਏ ਵੇ ਜਗਾ ਸਾਡੀ ਕਿਉਂਕਿ ਬੈਠੇ ਜਾਏਗੇ ਨਹੀਂ ਸਾਨੇ ਪੀਏ ਚੋਸੀ ਹੋਰ ਤਾਂ ਜੇਰੇ ਕਿਹਦੇ ਨਾ ਆਏ ਆਏ ਬਾਕੀ ਦੋ ਸਾਡਾ ਸ਼ਾਹ ਕਰਾ ਦੇ ਇਹਨੇ ਦੋਸਰਾਂ ਨੂੰ ਬਣਾ ਲਿਆ ਸਾਨੂੰ ਮੈਨੂੰ ਤਾਂ 50 ਸਾਲ ਹੋ ਗਏ ਹੋਣਿਆ ਜੀ ਬੈਠੀ ਨੂਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚਾ ਕਾਦੇ ਚਾ ਕਾਦੇ ਚ ਨਹੀਂ ਹੈਗੀ ਜੇ ਕਿਤੇ ਕੋਈ ਹੁੰਦੀ ਵੀ ਆ ਆ ਕੇ ਕਹਿੰਦੇ ਕੋਈ ਨਾ ਪਈ ਕੋਈ ਨਾ ਮੈਂ ਬੈਠਾ ਹੂਰੀ ਬੈਠਾ ਐ ਮੈਂ ਵੀ ਹੁਣ ਉਹਨੂੰ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾ ਰਿਹਾ ਤੁਸੀਂ ਫੋਨ ਕੀਤਾ ਉਹਨੂੰ ਅੱਛਾ ਇਹ ਰਿਹਾ ਹੁਣ ਬੰਦ ਆ ਰਿਹਾ ਹੁਣ ਬੰਦ ਆ ਰਿਹਾ ਜੀ ਹੁਣ ਬੰਦ ਆ ਰਿਹਾ ਲੇਖੇ ਦੀ 50 ਸਾਲ ਹੋ ਗਏ ਹੁਣ ਮੈਨੂੰ ਬੈਠੇ ਨੂੰ ਮੀਟਰ ਦੇ ਜਿਹੜਾ ਹੈ ਮੀਟਰ ਵੀ ਲੱਗਿਆ ਹੋਇਆ ਹੈ ਜੀ ਨਾਲੀਆਂ ਵੀ ਬਣੀਆਂ ਹੋਈਆਂ ਬਿਲ ਪਾਸ ਸਾਡੇ ਕੋਲ ਸਭ ਕੁਝ ਕਰਦੇ ਆ ਅਸੀਂ ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸਾਰੀ ਸਹੂਲਤਾਂ ਸਭ ਮਹੱਲੇ 'ਚ ਵੀ ਹੁਣ ਕਾਤੇ ਟਾ ਰਿਹਾ ਫੇਰ ਇਹ ਸਾਨੂੰ ਕੋਈ ਨੋਸਟ ਨਹੀਂ ਆਇਆ ਸਾਨੂੰ ਕੋਈ ਕੁਝ ਕਿਸੇ ਨੇ ਦੱਸਿਆ ਨਹੀਂ ਹੈ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਬੱਚਿਆਂ ਦੇ ਛੋਟੇ ਨੋਸ ਕਿੱਥੇ ਜਾਈਏ ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਣੇ ਆ ਪਿਆਸੀ ਮਕਾਨ ਕਿੱਥੇ ਦੇ ਪਾ ਲੂਗੇ ਜਗਾਸੀਂ ਕਿੱਥੇ ਦੇ ਖਰੀਦ ਲੂਗੇ ਉਹਨੂੰ ਪਹਿਲਾਂ ਨਹੀਂ ਤੇ ਦੇਖਦਾ ਵੀ ਇਹ ਨਾਲੇ ਚ ਜਗਾ ਆਉਂਦੀ ਹੈ ਮੈਂ ਕਿਉਂ ਵੇਚਦਾ ਉਹਨਾਂ ਦੇ ਤੁਗਰਾ ਔਰ ਦੇ ਕਾਰਵਾਈ ਕਰੋ ਤੁਸੀਂ ਉਹਦੇ ਦੇ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਇਸ ਟਾਈਮ ਉਹਰੇ ਬੁਲਾਉਣਾ ਚਾਹੀਦਾ ਹੈ ਵੀ ਆ ਗਰੀਬ ਮਾਰ ਰਹੇ ਆ ਅਸੀਂ ਹੋ ਗਏ 28 ਸਾਲ ਹੋ ਗਏ 28 ਸਾਲ ਹੋ ਗਏ ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਹਾਂਜੀ ਸਿੰਘ ਟਿੰਡਸ ਟਿੰਡਸ ਤੋਂ ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ ਹਾਂ ਹੁਣ ਕੀ ਨੋਟਿਸ ਆਇਆ ਤੁਹਾਨੂੰ ਮਹਨ ਰਾਜਾ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਟਾ ਇਹ ਜਾਣਗੇ ਫੇਰ ਚੁੱਪ ਹੋ ਗਏ ਸੀਗੇ ਫੇਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ ਕਿੰਨੇ ਕਰਨਗੇ ਬਹੁਤ ਕਰਨੇ ਰਾਜਾ ਅੱਛਾ ਕਰ ਹੋਣਗੇ ਕੀ ਤੇ ਨਾ ਬਰਾ ਪੱਤੇ ਹੁਣ ਰਾਜੇ ਹੁਣ ਕਿਹੜਾ ਗਿਣੇ ਜਦੋਂ ਉਹਨਾਂ ਨੇ ਵੇਚੀ ਆ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ ਉਦੋਂ ਨਹੀਂ ਪਤਾ ਲੱਗਿਆ ਸੀਗਾ ਸਾਨੂੰ ਰਾਜੇ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਹਨੂੰ ਗਰੀਬ ਬੰਦੇ ਆ ਤੁਹਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋ ਗਿਆ ਜਦੋਂ ਸਰਕਾਰ ਕਿੱਥੇ ਸੀ ਅਸੀਂ ਇਹੀ ਕਹਿੰਦੇ ਆ ਜਦੋਂ ਕਚੈਰੀਆਂ ਵਾਲੇ ਕਿੱਥੇ ਸੀਗੇ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਨਹੀਂ ਆ ਜਦੋਂ ਉਸੇ ਗੁਰਦੁਆਰਾ ਸਾਹਿਬ ਨਹੀਂ ਬਣਿਆ ਵਾ ਸਾਰਾ ਕੁਝ ਬਣਿਆ ਵਾ ਪੂਰੀ ਕਲੋਨੀ ਹੈ ਤਾਂ ਮਤਲਬ ਪੂਰੀ ਕਲੋਨੀ ਪਿਆਰਾ ਮੀਟਰ ਲੱਗੇ ਹੋਏ ਨੇ ਸਾਡੇ ਨਾਲੀਆਂ ਪੱਕੀਆਂ ਮੀਟਰ ਲੀਆਂ ਬਣੀਆਂ ਦੀਆਂ ਜੇ ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ ਮੀਟਰ ਨਾਲੀ ਜਦੋਂ ਸਾਨੂੰ ਇਹਨੇ ਟੀਨਸ ਨੇ ਰਜਿਸਟਰੀ ਕਰਵਾਈ ਫਿਰ ਜਾਂ ਸਰਕਾਰ ਕਿੱਥੇ ਸੀ ਕਿ ਸਰਕਾਰ ਦਾ ਕਸੂਰ ਤੇ ਹੁਣ ਢਾਉਣਾ ਇਹਨੇ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਤੁਸੀਂ ਮਸ਼ੀਨ ਅੱਗੇ ਬੈਠੇ ਸਾਡੇ ਨਾਲ ਅਸੀਂ ਤਾਂ ਮਰ ਜਾਾਂਗੇ ਰਾਜ ਕਰ ਨਹੀਂ ਅਸੀਂ ਛੱਡ ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ ਸੀ ਉੱਠ ਖੜਾਂਗੇ ਕਿੰਨੇ ਟਾਈਮ ਤੋਂ ਅੱਛਾ ਰਹਿ ਰਿਹਾ ਇੱਥੇ ਘੱਟੋ ਘੱਟ 35 ਸਾਲ ਮੰਗੋਗੇ ਸਾਨੂੰ ਰਹਿੰਦੇ ਨੂੰ ਠੀਕ ਹੈ ਜਦੋਂ ਸਾਨੂੰ ਨਰਜਿਸ ਵੀ ਜਗਾ ਲਈਤੀ ਆ ਰਜਿਸਟਰੀ ਹੋਈਆ ਪਟਵਾਰੀ ਹੋ ਗਏ ਸਾਰੇ ਦੇ ਸਾਈਨ ਸਭ ਕੁਝ ਵੀ ਪ੍ਰੋਪਰ ਹੋਇਆਗਾ ਠੀਕ ਆ ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆਗਾ ਵੀ ਭਾਈ ਇਹ ਵੀ ਨਹਿਰੀ ਮਹਿਕਮੇ ਦੀ ਜਗਾ ਕੀ ਉਹਨਾਂ ਤੇ ਵੀ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਜਿੰਨੇ ਸਾਨੂੰ ਜਗਾ ਵੇਚੀ ਆ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਤੇ ਨਹਿਰੀ ਮੈਗਮਟ ਆ ਰਹਿਨੇ ਸੀ ਠੀਕ ਹੈ ਵੀ ਸਾਨੂੰ ਜਗਾਤਾ ਜਗਾ ਬਦਲੇ ਜਗਾ ਪਾ ਕੇ ਦੇਣਾ ਤੇ ਬਣਦੀ ਕਾਰਵਾਈ ਠਿੰਡ ਸਤੇ ਹੋਣੀ ਚਾਹੀਦੀ ਹੈ। 10 ਲੱਖ ਰੁਪਏ ਲਾਏ ਹੋਏ ਪਹਿਲਾਂ ਜ਼ਮੀਨ ਤੇ ਹੁਣ ਉਹ ਉਹ ਹੀ ਤਾਂ ਗੱਲ ਹੈ। ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਮਸਾ ਤਿੰਨ ਕਾ ਤਿੰਨ ਕਾ ਕਰਕੇ ਸਰਨੇ ਕਰ ਪਾਇਗਾ। ਅਸੀਂ ਕਿੱਥੇ ਜਾਵਾਂਗੇ ਜਵਾਕਰ ਨੂੰ ਲੈ। ਨਾ ਪੱਕੇ ਤੌਰ ਤੇ ਮਿਲਣ ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਬਿਚੇ ਦੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ ਇਹਦੀ ਮਿੰਤ ਨਹੀਂ ਅੱਜ ਤੱਕ ਸਹੀ ਹੋਈ ਹੈ ਜੀ। ਹੁਣ ਕੀ ਮੰਗ ਕਰਦੇ? ਮੰਗੇ ਹੀ ਕਰਦੇ ਆ ਦੇਖੋ ਇੱਕ ਤਾਂ ਜਿੱਦਣੇ ਸਾਨੂੰ ਜਗਾ ਵੇਚੀ ਆ। ਠੀਕ ਆ ਉਹਦੇ ਕਾਰਵਾਈ ਹੋਵੇ। ਤੇ ਸਾਡ ਨੂੰ ਜੇ ਆਉਂਦੇ ਨੇ ਜਾਂ ਕੀ ਕਰਦੇ ਨੇ ਸਾਨੂੰ ਜਗਾ ਬਦੇ ਜਗਾ ਤੇ ਪਾ ਕੇ ਦੇ ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਹਾਂ ਸਾਨੂੰ 3-4 ਵਾਰ ਆਇਆ ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਈ ਕਦੇ 15 ਸਾਲ ਬਾਅਦ ਆਂਦਾ ਕਲੋਨੀ ਕੀ ਨਾਮ ਹੈ ਇਹ ਕਲੋਨੀ ਗੁਰੂ ਤੇਗ ਬਹਾਦਰ ਨਗਰ ਆਇਆ ਕਿ ਕਿੰਨੇ ਘਰ ਨੇ ਇੱਥੇ ਇਹ 40 ਤੋਂ 50 ਸਾਰੀ ਕਲੋਨੀ ਉਹ ਆ ਜਾਂਦੀ ਹੈ ਇਹ ਵਿੱਚੋਂ じゃ ਕਰਦੇ ਕਲੋਨੀ ਉਹ ਬਿਜਲੀ ਮਤਲਬ ਦੋਨੋਂ ਵਿੱਚੋਂ ਹਾਂ ਕਲੋਨੀ ਦੇ ਵਿੱਚ ਇਹ ਆ ਜਿਵੇਂ ਆ ਲਾਈਨਾਂ ਨੇ ਪੂਰੀ ਇਹ ਸਾਰੀ ਵਿੱਚ ਆ ਜਾਂਦੀ ਹੈ ਕਿਸੇ ਦਾ ਕਿੰਨਾ ਆਂਦਾ ਕਿਸੇ ਦਾ ਕਿੰਨਾ ਆਂਦਾ ਕਿਸੇ ਨੂੰ ਕੁਝ ਨਹੀਂ ਪਤਾ ਉਹ ਕੋਠੀਆਂ ਬਣੇ ਨੇ ਹੁਣ ਕਿਵੇਂ ਪਲੇਨ ਹੋਊਗਾ ਉਹ ਗੱਲ ਤਾਂ ਹੋ ਗਈ ਹੈ ਹੁਣ ਅਸੀਂ ਕਰੀਏ ਤਾਂ ਕਰੀਏ ਕੀ ਠੀਕ ਹੈ ਅਸੀਂ ਤਾਂ ਆਪਣੀ ਸਾਰੀ ਮਰਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ ਅਸੀਂ ਪਾਵਾਂਗੇ ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ ਹੁਣ ਕਿੱਥੇ ਜਾਵਾਂਗੇ ਅਸੀਂ ਮਸਲਾ ਭਾਜੀ ਇਹ ਆਈ ਸਾਡੇ ਪਿਤਾ ਜੀ ਨੇ ਜਗਾ ਲਿੱਤੀ ਸੀ ਰਣਜੀਤ ਸਿੰਘ ਢੀਂਸਾ ਪ੍ਰਾਪਰਟੀ ਡੀਲਰ ਤੋਂ ਉਹਨੇ ਸਾਨੂੰ ਜਗਾ ਅਸੀਂ ਪੈਸੇ ਦਿੱਤੇ ਉਹਨੇ ਸਾਨੂੰ ਜਗਾ ਦਿੱਤੀ ਕਬਜ਼ਾ ਕਰਾਇਆ ਅਸੀਂ ਮਕਾਨ ਪਾਇਆ ਸਾਨੂੰ ਮਹਿਕਮੇ ਕੰਨਿਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਆ ਜਾਂ ਕਿਸੇ ਹਾਂ ਹੁਣ ਸਰਕਾਰੀ ਜਗ੍ਹਾ ਆ ਵਕਤ ਹੁਣ ਮਹਿਕਮਾ ਸਾਡੇ ਮਕਾਨ ਧਾਨ ਆਇਆ ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ ਇਹ ਕੋਈ ਮੰਤੀ ਨਹੀਂ ਹੋਈ ਜੀ ਇਹ ਟੀਨਸੈ ਨੂੰ ਬੁਲਾਇਆ ਜਾ ਬਈ ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤੈ ਸਰਕਾਰੀ ਜਗ੍ਹਾ ਵੇਚੀ ਆ ਕਿਉਂ ਵੇਚੀ ਆ ਕਿੱਥੇ ਕਬਜ਼ਾ ਦਿੱਤਾ ਇਹ ਕਿਹੜਾ ਮਹਿਕਮਾ ਆਇਆ ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਕੀ ਕਹਿੰਦੇ ਨੇ ਤੁਹਾਨੂੰ ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਇੱਥੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਇੱਥੇ ਕਿੰਨਾ ਏਰੀਆ ਕਿੰਨਾ ਏਰੀਆ ਚ ਬਣੇ ਨੇ 40 ਫੁੱਟ ਏਰੀਆ 40 ਫੁੱਟ ਹੈ ਐ ਨਹੀਂ ਪਤਾ ਹੀ ਵੀ ਕਿੰਨਾ ਏਰੀਆ ਹੁੰਦਾ ਜੀ ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇ ਕੋਈ ਮਾਤਾ ਬੈਠੇ ਨਹੀਂ ਜੀ ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗਾ ਤੋਂ ਢੀ ਆਉਂਦੀ ਆ ਕਿੰਨੇ ਘਰ ਕਿੰਨੇ ਘਰ ਨੇ ਵਿੱਚ ਜਿਹੜੇ ਘਰ ਨੇ ਇਹ ਤਕਰੀਬਨ 40 50 ਘਰ ਆ ਰਹੇ ਨੇ ਗਲੀ ਦੇ ਵਿੱਚ ਹੀ 40 50 ਘਰ ਆ ਰਹੇ ਨੇ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਜਿਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਹ ਵਿਭਾਗ ਕੰਨੀਓ ਵੀ ਜਗਾ ਖਾਲੀ ਕਰੋ ਅਸੀਂ ਮਕਾਨ ਢਾਣੇ ਨੇ ਕਬਜ਼ਾ ਲੈਣਾ ਹੀ ਤੁਹਾਡਾ ਹੁਣ ਕੀ ਮੰਗਾ ਤੁਹਾਡੇ ਹੁਣ ਸਾਡੇ ਤਾਂ ਇਹ ਮੰਗਾ ਜੀ ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਪਹਿਲੇ ਛੱਟਾ ਹਲ ਕੀਤਾ ਜਾਵੇ ਪ੍ਰਾਪਰਟੀ ਡੀਲਰ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਜੇ ਸਾਡੀ ਜਗ੍ਹਾ ਆ ਰਹੀ ਆ ਸਾਨੂੰ ਜਗ੍ਹਾ ਵਧੇ ਜਗ੍ਹਾ ਜਿੱਤੀ ਜਾਵੇ ਮਕਾਨ ਪਾ ਕੇ ਦਿੱਤੇ ਜਾਣੀ ਸਾਡੇ ਉੱਤੇ ਨਾ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਮਕਾਨ ਪਾ ਸਕੀ ਹੈ ਜੀ ਗਰੀਬ ਬੰਦੇ ਅੱਜ ਦੇ ਖਰੀਦਦਾਰ ਬੰਦੇ 6-7 ਸਾਲ ਪਹਿਲਾਂ ਇਹਦੀ ਮੰਗਤੀ ਹੋਈ ਇਹ ਜਗਿੰਦਰ ਸਿੰਘ ਕਾਨੂੰਗੋ ਰਿਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ ਨਾ ਸਹੀ ਮਿਲਤੀ ਹੋਈ ਹੈ ਉਹ ਮੇਰੇ ਕੋਲ ਫਾਈਲ ਐਮ ਐਨ ਪੇਲ ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਢੱਡੇ ਲਾ ਗਏ ਪਹਿਲਾਂ ਹੁਣ ਬੇਨਤੀ ਮੇਰੀ ਗੱਲ ਹੋਈ ਹੁਣ ਇੱਧਰ ਲਾਤੇ ਗੁਰੂ ਗਰਬ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ ਹੁਣ ਕਹਿੰਦੇ ਵੀ ਇੱਧਰ ਵਿੱਚ ਹੈ ਆ ਫਿਰੇ ਸ਼੍ਰੀਮਨਾ ਦੀ ਸੀਧੀ ਵਾਗੇ ਦੀ ਸੀਧਾ ਡਰਾਗੇ ਦੀ ਸੀਧੇਮੇ ਕਰਾ ਕੇ ਸ਼੍ਰੀਮ ਦੇ ਲੰਦੈ ਇੱਥੋਂ ਖਾਜ ਕਰਾਇਆ ਪਹਿਲਾਂ ਹੁਣ ਪਤਾ ਨਹੀਂ ਕਿਨੇ ਕਾਰਵਾਈ ਕੀ ਕਰੀਆ ਕੀ ਨਹੀਂ ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੇ ਸਾਰੇ ਸਾਰੇ ਕੁੜੇ ਕਹਿੰਦੇ ਹਾਂ ਸਾਰੀਆਂ ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਜਦੋਂ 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 ਮੀਟਰ ਲੱਗ ਕੇ ਸਭ ਕੁਝ ਹੋ ਗਿਆ ਤੇ ਉਦੋਂ ਨੂੰ ਮੈਕਨਿਕ ਦੇ ਪਾਸੇ ਸੀ ਵੀ ਇਹ ਸਰਕਾਰੀ ਜਗ੍ਹਾ ਕਿ ਪਤਾ ਨਹੀਂ ਹੁਣ ਪਤਾ ਨਹੀਂ ਕਿਨੇ ਦੂਏ ਪਾਸੇ ਕਰਾਤਾ ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਮੇਰੇ ਮੀਤ ਫੀਤਾ ਸਾਰਾ ਰابطਨਾ ਵੱਧ ਗਿਆ ਘਟ ਗਿਆ ਇਹਦਾ ਟੱਕਈ ਇੰਨੇ ਰਾਜੀ ਉਹ ਵੀ ਆਉਂਦਾ ਵਿੱਚ ਗੁਰੂ ਘਰ ਵਿੱਚ ਪਿੱਛੇ ਹਾਂ ਅੱਛਾ ਉਹ ਗੁਰਦਾਰਾ ਸਾਹਿਬ ਦੇ ਇਨਸਾਨ ਸਾਹਿਬ ਤੋਂ ਪਹਿਲਾਂ ਥੱਲੇ ਧੀ ਅੱਛਾ ਇਹ ਜਗਾ ਚਾਰਿਆ ਹਾਤੀ ਫੇਰ ਚੱਕ ਕੇ ਉਹਨੇ ਉੱਪਰ ਲਾਤਾ ਇਨਸਾਨ ਕੀ ਲੱਗਦਾ ਵੀ ਉਹ ਤਾਂ ਵੀ ਕਾਰਵਾਈ ਫਿਰ ਹੁਣ ਜਿਹਦੇ ਜਦੋਂ ਨਹੀਂ ਉਹ ਤੇ ਇੱਕ ਹੋਵੇ ਜਿਹਨੇ ਵੇਚਿਆ ਇਹ ਜਗਾਉਦੀ ਉਰੇ ਪਈਆ ਬਥੇਰੀ ਹੋਰ ਕਵਰ ਕਰ ਲੈਣ ਕਿਥੋਂ ਮਰਜੀ ਠੀਕ ਸਭ ਇਹ ਕੀ ਮਾਜਰਾ ਜੋ ਘਰ ਟਾਣ ਲਈ ਤੁਸੀਂ ਆਏ ਹੋ ਮਿਸੋ 82 85 ਦਾ ਕੇਸ ਚੱਲ ਰਿਹਾ ਉਹ ਇੱਕ ਸਾ ਕੋਈ ਢੀਰ ਸਾ ਨਾਮ ਦਾ ਬੰਦਾ ਸੀ ਉਹਨੇ ਕੋਲੋਨੀ ਕੱਟਤੀ ਤੇ ਸਾਡੇ ਮੈਕਮੇ ਦੀ ਮਲਕੋ ਮੈਨਰ ਨਾਮ ਦੀ ਜਗ੍ਹਾ ਤੇ ਉਸ ਬੰਦੇ ਨੇ ਨਜਾਇਜ਼ ਸਾਰੀਆਂ ਕਰਵਾਈਆਂ ਨੇ ਆਪਣਾ ਘਰ ਵੇਚੇ ਨੇ ਲੋਕਾਂ ਨੂੰ ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਤੇ ਕਿਉਂਕਿ ਕੇਸ ਮੈਕਮੇ ਦੇ ਪੱਖ ਚੱਲ ਰਿਹਾ ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਂਦੇ ਤੇ ਆਪਣਾ ਕਬਜ਼ਾਕਾਰ ਵੀ ਸੀਰੀ ਚ ਡਾਇਆ ਕਿੰਨੀ ਏਰੀਆ ਜੀ ਇਹ ਤਕਰੀਬਨ 7 ਬਿਗੇ 14 ਬਿਸਤਰੀ ਕਿੰਨੇ ਘਰ ਆਉਂਦੇ ਨੇ ਜੀ ਇਹਦੇ ਅੰਦਰ ਤਕਰੀਬਨ 40 42 ਘਰ ਦੇ ਅੱਛਾ ਜੀ ਹਾਂਜੀ ਜਦੋਂ ਵੇਚਿਆ ਜਿਹੜਾ ਹੈਗਾ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾ ਉਸਨੇ ਜਿਹੜੇ ਮੀਟਰ ਵੀ ਲੱਗ ਚੁੱਕੇ ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੇ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਡ ਸੀ ਮੈਂ ਜਿਵੇਂ ਵੀ ਦੱਸਿਆ ਤੁਹਾਨੂੰ ਇਹਦਾ ਘੱਟੋ ਘੱਟ 20 25 ਸਾਲ ਕੇਸ ਚੱਲਿਆ ਜੀ ਤੇ ਪੈਰ ਵੀ ਉਦੋਂ ਹੀ ਮੈਂ ਕਮੇਨ ਸ਼ੁਰੂ ਕਰਤੀ ਸੀ ਆਪਣੀ ਜਦੋਂ ਮੈਂ ਕਮੇਨ ਨੂੰ ਮੈਡੀਕੀ ਭਿੰਕ ਲੱਗੀ ਇਹ ਬੰਦੇ ਗੱਲ ਤੁਹੋ ਸਾਰੀਆਂ ਕਰਵਾ ਰਿਆ ਗਲਤ ਕਬਜ਼ੇ ਦੇ ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ ਕੋਰਟ ਦੇ ਵਿੱਚ ਸਾਰਾ ਕੁਝ ਹੋ ਜਾ ਰਿਹਾ ਹੈ ਅੱਛਾ ਐਫ ਆਈ ਆਰ ਨਹੀਂ ਹੋਈ ਸਾਰਾ ਕੁਝ ਹੋ ਰਿਹਾ ਹੈ ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ ਜੀ ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਫਿਰ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇੱਥੇ ਸਾਨੂੰ ਤਾਂ ਹੀ ਹੁਕਮ ਨੇ ਜੀ ਕਿ ਕਬਜ਼ਾ ਦਿੱਤਾ ਜਾਵੇ ਅੱਛਾ ਕਬਜ਼ਾ ਛਡਵਾਓ ਹਾਂਜੀ ਜੀਸੀਬੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਵਿੱਚ ਜੰਮ ਸਬੂਤ ਵਿਭਾਗ ਦਾ ਜਿਹੜਾ ਕਬਜ਼ਾ ਕਰ ਲਈ ਸੀਗੀ ਇਹਦੇ ਵਿੱਚ ਜਿਹੜੇ ਨਵੇਂ ਤਹਿਸੀਲਦਾਰ ਜੀ ਨੇ ਉਹਨਾਂ ਦੇ ਨਾਲ ਅਸੀਂ ਆਏ ਸੀ ਲੈਂਡ ਰੈਡ ਵੀ ਕਰ ਲਈ ਤਾਂ ਮੰਮੀ ਨੇ ਜ਼ਰਾ ਜ਼ੋਰ ਕਾਰਜਪਤੀ ਨੂੰ ਜਿਹੜਾ ਜਿਹੜਾ ਵਾਰੀ ਉਹ ਨਵੇਂ ਤਹਿਸੀਲਦਾਰ ਸਾਹਿਬ ਨਾਲ ਤੇ ਹੁਣ ਇਹ ਅੱਗੇ ਜਿਵੇਂ ਜੀਸੀਬੀ ਮਸ਼ੀਨ ਚੱਲਣੀ ਸੀ ਇਹ ਪਹਿਲਾਂ ਇਹ ਅੱਗੇ ਬੈਠੇ ਨੇ ਰੋਕ ਦਿੱਤੀ ਨੂੰ ਤੁਹੇ ਜੀ ਨਵੇਂ ਤਹਿਸੀਲਦਾਰ ਸਾਹਿਬ ਗਏ ਹੋਏ ਨੇ ਕਿਤੇ ਪਾਸੇ ਜਦੋਂ ਉਹ ਹੁਕਮ ਦੇਣਗੇ ਉਹ ਸਾਹਿਬ ਨਾਲ ਕਾਰਜ ਹੋ ਜਾਊਗਾ